ਹੈ ਨਾ? ਵਨਸ ਅਪੋਨ ਅ ਟਾਈਮ, ਕਹਿੰਦਾ ਇੱਕ ਵਾਰ ਦੀ ਗੱਲ ਹੈ, there was an old man. ਹਾਂਜੀ, ਆ ਕਿਹੜਾ ਸੈਂਟੈਂਸ ਹੈ ਵੀ? ਸਾਰੇ ਜਾਣੇ ਜਵਾਬ ਦਿਓ। There was an old man, ਆਪਾਂ ਇਹ ਬੇਸਿਕ ਵਿੱਚ ਕੀਤਾ ਹੈ ਕਿ ਇਹ ਦੱਸੋ ਸਾਰੇ ਜਾਣੇ, ਕਿਹੜਾ ਸੈਂਟੈਂਸ ਹੈ ਇਹ ਜਿਹੜਾ ਦੇਅਰ ਤੋਂ ਸ਼ੁਰੂ ਹੁੰਦੇ ਵਾ? ਹਾਂਜੀ, ਕਿਹੜਾ ਆ? ਸਟੇਟਮੈਂਟ ਜੀ। ਹਾਂਜੀ, ਬਹੁਤ ਵਧੀਆ ਜਸਵਿੰਦਰ, ਹਰਪ੍ਰੀਤ। ਹਾਂਜੀ, ਸਟੇਟਮੈਂਟ ਹੈ, ਹਨਾ? ਕਹਿੰਦੇ there was an old man, ਇੱਕ ਵਾਰ ਇੱਕ ਓਲਡ ਮੈਨ ਸੀ, ਬੁੱਢਾ ਆਦਮੀ ਸੀ, ਬੁੱਢਾ ਆਦਮੀ ਸੀ, who lived in a village, ਜਿਹੜਾ ਕਿ ਪਿੰਡ ਵਿੱਚ ਰਹਿੰਦਾ ਸੀ, ਵਿਦ his three sons, ਆਪਣੇ ਤਿੰਨ ਮੁੰਡਿਆਂ ਦੇ ਨਾਲ। Although his three sons were hard workers, although ਦਾ ਮਤਲਬ ਹੁੰਦਾ ਵਾ ਭਾਵੇਂ। ਭਾਵੇਂ ਕਹਿੰਦਾ ਉਹਦੇ ਤਿੰਨੋਂ ਮੁੰਡੇ ਜਿਹੜੇ ਸੀਗੇ ਬੜੇ ਹੀ ਮਿਹਨਤੀ ਸਨ, ਹਾਰਡ ਵਰਕਰਸ, ਬੜੇ ਹੀ ਮਿਹਨਤੀ ਸਨ, ਦੇ ਕੁਅਰਲਡ, ਮਤਲਬ ਕਿ ਲੜਾਈ ਕਰਦੇ ਸੀਗੇ, they quarrelled all the time, ਇਹ ਸਾਰੇ ਸਾਰੇ ਟਾਈਮ ਲੜਦੇ ਰਹਿੰਦੇ ਸੀਗੇ। The old man tried to unite them but failed. ਜਿਹੜਾ ਬੁੱਢਾ ਆਦਮੀ ਸੀ, ਉਹਨਾਂ ਨੂੰ ਇਕੱਠੇ ਕਰਨ ਦੀ, ਮਤਲਬ ਕਿ ਇਕੱਠੇ ਰਹਿਣ ਦੀ ਕੋਸ਼ਿਸ਼ ਕਰਦਾ ਸੀਗਾ ਕਰਨ ਦੀ, ਪਰ ਉਹ ਹਰ ਵਾਰੀ ਫੇਲ ਹੁੰਦਾ ਸੀਗਾ। ਮੰਥਸ ਪਾਸਡ, ਕਹਿੰਦਾ ਮਹੀਨੇ ਬੀਤਦੇ ਗਏ, and the old man became sick. ਜਿਹੜਾ ਬੁੱਢਾ ਆਦਮੀ ਸੀ ਉਹ ਬਿਮਾਰ ਹੋ ਗਿਆ। He asked his sons to remain united, ਤੇ ਉਹਨੇ ਆਪਣੇ ਮੁੰਡਿਆਂ ਨੂੰ ਕਿਹਾ ਕਿ ਇਕੱਠੇ ਮਿਲ ਕੇ ਰਹਿਣਾ ਚਾਹੀਦਾ ਵਾ। But they failed to listen to him, ਪਰ ਉਹਨੂੰ ਉਹ ਸੁਣਦੇ ਨਹੀਂ ਸੀਗੇ, ਉਹਦੀ ਉਹ ਸੁਣਦੇ ਨਹੀਂ ਸੀਗੇ। ਐਟ that moment, ਉਸ ਪਲ ਦੇ ਦੌਰਾਨ, the old man decided to teach them a lesson, ਤੇ ਬੁੱਢੇ ਆਦਮੀ ਨੇ ਉਹਨਾਂ ਨੂੰ ਇੱਕ ਸਬਕ ਸਿਖਾਉਣ ਦਾ ਫੈਸਲਾ ਕੀਤਾ, to forget their differences, ਤੇ ਵੀ ਉਹਨਾਂ ਦਾ ਵੀ ਜਿਹੜਾ ਉਹਨਾਂ ਵਿੱਚ ਜਿਹੜੀ ਅੰਤਰ ਹੈਗਾ ਉਹ ਖਤਮ ਹੋ ਜਾਵੇ, ਭੁੱਲ ਜਾਣ ਉਹ, ਤੇ ਕਮ ਟੂਗੇਦਰ ਇਨ ਯੂਨਿਟੀ, ਤੇ ਇਕੱਠੇ ਇਕੱਠੇ ਮਿਲ ਕੇ ਰਹਿਣ ਉਹ ਮੁੜ ਕੇ, ਠੀਕ ਹੈ। The old man summoned ਸਮਨ ਦਾ ਮਤਲਬ ਹੁੰਦਾ ਵਾ ਬੁਲਾਉਣਾ, ਠੀਕ ਹੈ। The old man summoned his sons, ਬੁੱਢੇ ਆਦਮੀ ਨੇ ਆਪਣੇ ਲੜਕਿਆਂ ਨੂੰ ਬੁਲਾਇਆ, and then proceeded to tell them, ਤੇ ਉਹਨਾਂ ਨੂੰ ਫਿਰ ਦੱਸਣਾ ਸ਼ੁਰੂ ਕੀਤਾ। ਕੀ ਕਹਿੰਦਾ? ਦੇਖੋ, ਇਨਵਰਟਡ ਕੋਮਿਆਂ ਵਿੱਚ ਲਾਈਨ ਹੈ ਜਿਹੜੀ, ਇਹ ਲਾਈਨ ਉਹਨੇ ਮਤਲਬ ਕਿ ਉਹਨੇ ਉਸ ਤਰੀਕੇ ਨਾਲ ਕਹੀ ਤਾਂ ਕਿ ਬੁੱਢੇ ਆਦਮੀ ਨੇ ਕਹੀ ਨਾ, ਤਾਂ ਕਰਕੇ ਇਨਵਰਟਡ ਕੋਮਿਆਂ ਦੇ ਵਿੱਚ ਹੈ। I will provide you with the bundle of sticks. ਕਹਿੰਦਾ ਮੈਂ ਤੁਹਾਨੂੰ, ਪ੍ਰੋਵਾਈਡ ਦਾ ਮਤਲਬ ਪ੍ਰਦਾਨ ਕਰਨਾ, ਮੈਂ ਤੁਹਾਨੂੰ ਇੱਕ ਕਹਿੰਦਾ ਲੱਕੜੀਆਂ ਦਾ ਬੰਡਲ ਜਿਹੜਾ ਵਾ ਦਊਂਗਾ, ਪ੍ਰਦਾਨ ਕਰੂੰਗਾ। ਸੈਪਰੇਟ ਈਚ ਸਟਿਕ, ਸੈਪਰੇਟ ਹਰ ਇੱਕ ਸਟਿਕ ਨੂੰ ਕਹਿੰਦਾ, ਹਰ ਇੱਕ ਸੋਟੀ ਨੂੰ ਅਲੱਗ ਕਰੋ, ਅਲੱਗ-ਅਲੱਗ ਕਰਨਾ ਵਾ। And then break each into two, ਤੇ ਹਰ ਇੱਕ ਨੂੰ ਦੋ ਦੇ ਵਿੱਚ ਵੰਡਣਾ ਆ। The one who finishes first will be rewarded more than two others, more than the other, sorry. ਕਹਿੰਦਾ ਜਿਹੜਾ ਜਲਦੀ ਖਤਮ ਕਰ ਲੂਗਾ ਉਹਨੂੰ ਇਨਾਮ ਦਿੱਤਾ ਜਾਊਗਾ, ਠੀਕ ਹੈ ਨਾ, ਬਾਕੀਆਂ ਨਾਲੋਂ ਜ਼ਿਆਦਾ ਇਨਾਮ ਦਿੱਤਾ ਜਾਊਗਾ ਉਹਨੂੰ। And so the sons agreed. ਜਿਹੜੇ ਸੀਗੇ ਸਾਰੇ ਮੁੰਡੇ ਸੀਗੇ ਉਹਦੇ, ਲੜਕੇ ਸੀਗੇ, ਉਹ ਮੰਨ ਗਏ। The old man provided them a bundle of 10 sticks. ਤੇ ਓਲਡ ਮੈਨ ਨੇ ਸਾਰਿਆਂ ਨੂੰ 10 ਸਟਿਕਸ ਦਾ ਬੰਡਲ ਦਿੱਤਾ, ਹਰ ਇੱਕ ਨੂੰ, ਈਚ, ਹਰ ਇੱਕ ਨੂੰ 10 ਸਟਿਕਸ ਦਾ ਬੰਡਲ ਦਿੱਤਾ। And then asked the son to break each stick into pieces. ਤੇ ਹਰ ਇੱਕ ਸਨ ਨੂੰ ਸਟਿਕ ਨੂੰ ਵੀ ਟੁਕੜਿਆਂ ਵਿੱਚ ਵੰਡਣ ਦਾ, ਤੋੜਨ ਦਾ ਕਿਹਾ, ਵੀ ਇਹਨੂੰ ਤੋੜਨ ਦਾ ਕਿਹਾ ਹਰ ਇੱਕ ਸਨ ਨੂੰ, ਹਨਾ, ਕਿ ਇਹਨੂੰ ਤੋੜ ਦੋ। The son broke the sticks within minutes. ਜਿਹੜੇ ਸਨ ਸੀਗੇ ਉਹਨਾਂ ਨੇ, ਹੁਣ ਪੁੱਤਰ ਸੀਗੇ ਉਹਦੇ, ਉਹਨਾਂ ਨੇ ਮਿੰਟਾਂ ਵਿੱਚ ਹੀ ਉਹ ਲੱਕੜੀਆਂ ਜਿਹੜੀ ਸੀ ਤੋੜਤੀਆਂ। Then proceeded to quarrel among themselves again. ਫਿਰ ਤੋਂ ਉਹ ਲੜਨਾ ਸ਼ੁਰੂ ਕਰਤਾ ਉਹਨਾਂ ਨੇ ਤੇ ਉਹ ਫਿਰ ਤੋਂ ਲੜਨ ਲੱਗ ਗਏ। The old man said, old man ਨੇ ਕਿਹਾ, ਮਾਈ ਡੀਅਰ ਸਨਸ, ਮੇਰੇ ਪਿਆਰੇ ਪੁੱਤਰੋ, ਕਹਿੰਦਾ, the game is not yet over. Yet ਦਾ ਮਤਲਬ ਹਲੇ, the game ਆ ਜਿਹੜੀ ਹਜੇ ਓਵਰ ਨਹੀਂ ਹੋਈ ਹੈ। ਯੈਟ ਦਾ ਮਤਲਬ ਹਲੇ, ਹਲੇ ਓਵਰ ਨਹੀਂ ਹੋਈ ਹੈ। I will now give you another bundle of sticks. ਕਹਿੰਦਾ ਮੈਂ ਤੁਹਾਨੂੰ ਅਨਦਰ ਬੰਡਲ ਆਫ ਅਨਦਰ ਸੋਟੀਆਂ ਦਾ ਹੋਰ ਬੰਡਲ ਦਊਂਗਾ। Only this time, ਕਹਿੰਦਾ ਇਸ ਵਾਰੀ ਕਹਿੰਦਾ you will have to, have to ਵਾਲੇ ਆਪਾਂ ਮਜਬੂਰੀ ਵਾਲੇ ਕੀਤੇ ਸੀ ਨਾ ਸੈਂਟੈਂਸ, ਵੀ ਤੁਹਾਨੂੰ ਕਰਨਾ ਪਊਗਾ। You will have to break them together as a bundle, not separately. ਕਹਿੰਦਾ ਤੇ ਤੁਹਾਨੂੰ ਹੁਣ ਉਹ ਇਕੱਠਿਆਂ ਨੂੰ, ਬੰਡਲ ਨੂੰ ਹੀ ਤੋੜਨਾ ਪਊਗਾ, ਇਕੱਠਿਆਂ ਨੂੰ ਤੋੜਨਾ ਪਊਗਾ, ਨਾ ਕਿ ਅਲੱਗ-ਅਲੱਗ ਤੋੜਨਾ ਪਊਗਾ। Have to, ਤੋੜਨਾ ਪਊਗਾ। The sons readily, readily ਦਾ ਮਤਲਬ ਇੱਕੋ ਦਮ, ਫਟਾਫਟ, ਫਟਾਫਟ ਤਿਆਰ ਹੋ ਗਏ, ਮੰਨ ਗਏ। And then tried to break the bundle, ਤੇ ਉਹਨਾਂ ਨੇ ਬੰਡਲ ਤੋੜਨ ਦਾ ਕੋਸ਼ਿਸ਼ ਕੀਤੀ। ਡਿਸਪਾਈਟ, ਡਿਸਪਾਈਟ ਦਾ ਮਤਲਬ ਹੁੰਦਾ ਵਾ ਬਾਵਜੂਦ। ਟਰਾਈਂਗ there best, ਆਪਣਾ ਕਹਿੰਦਾ ਬੈਸਟ ਦੇਣ ਦੇ ਬਾਵਜੂਦ ਵੀ, ਆਪਣਾ ਵਧੀਆ ਦੇਣ ਦੇ ਬਾਵਜੂਦ ਵੀ, they could not break the sticks, ਉਹ ਆਪਣੀਆਂ ਜਿਹੜੀਆਂ ਸਟਿਕਸ ਸੀਗੀਆਂ ਨਹੀਂ ਤੋੜ ਪਾਏ। The sons told their father of their failure, ਤੇ ਜਿਹੜੇ ਸਨ ਸੀਗੇ ਸਾਰੇ ਪੁੱਤਰਾਂ ਨੇ ਉਹਨੂੰ ਫਾਦਰ ਨੂੰ ਕਿਹਾ ਕਿ ਆਪਣੀ ਅਸਫਲਤਾ ਬਾਰੇ ਦੱਸਿਆ ਕਿ ਅਸੀਂ ਨਹੀਂ ਤੋੜ ਪਾਏ, ਅਸਫਲਤਾ ਬਾਰੇ ਦੱਸਿਆ, ਫੇਲੀਅਰ ਬਾਰੇ। ਤਾਂ ਹੁਣ ਓਲਡ ਮੈਨ ਨੇ ਕਿਹਾ, ਓਲਡ ਮੈਨ ਸੈਡ, ਓਲਡ ਮੈਨ ਨੇ ਕਿਹਾ, ਮਾਈ ਡੀਅਰ ਸਨਸ, ਮੇਰੇ ਪਿਆਰੇ ਪੁੱਤਰੋ, ਸੀ, ਦੇਖੋ, ਕਹਿੰਦਾ breaking every single stick individually, ਮਤਲਬ ਕਿ ਇੰਡੀਵਿਜੂਅਲੀ ਮਤਲਬ ਕਿ ਇੱਕ ਇੱਕ ਵਿਅਕਤੀ, ਵਿਅਕਤੀਗਤ ਤੌਰ ਤੇ, ਹਨਾ। ਤੇ ਕਹਿੰਦਾ ਵਾਜ਼ ਈਜ਼ੀ ਫॉर you, ਕਹਿੰਦਾ ਇੱਕ ਇੱਕ ਜਿਹੜੀ ਸਿੰਗਲ ਤੋੜੀ ਸੀ ਤੁਸੀਂ ਵਿਅਕਤੀਗਤ ਤੌਰ ਤੇ ਇੰਡੀਵਿਜੂਅਲੀ ਜਿਹੜੀ ਤੋੜੀ ਸੀਗੀ, ਉਹ ਤਾਂ ਤੁਹਾਡੇ ਵਾਸਤੇ ਸੌਖੀ ਸੀਗੀ, ਉਹ ਤੋੜਨੀ ਸੌਖੀ ਸੀ ਉਹ। ਬਟ ਕਹਿੰਦਾ breaking them in a bundle, ਉਹਨੂੰ ਬੰਡਲ ਦੇ ਵਿੱਚ ਤੋੜਨਾ, you could not do, ਤੁਸੀਂ ਉਹ ਨਹੀਂ ਕਰ ਸਕੇ, ਨਹੀਂ ਕਰ ਸਕੇ ਉਹ, ਠੀਕ ਹੈ। ਬਾਏ ਸਟੇਇੰਗ ਯੂਨਾਈਟਿਡ, ਇਕੱਠੇ ਰਹਿਣ ਦੇ ਨਾਲ, ਸਟੇਇੰਗ ਦਾ ਮਤਲਬ ਰਹਿਣਾ, ਯੂਨਾਈਟਿਡ ਇਕੱਠੇ ਰਹਿਣ ਦੇ ਨਾਲ, nobody can harm you, ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। If you continue to quarrel, ਜੇਕਰ ਤੁਸੀਂ ਲੜਦੇ ਰਹੋਗੇ, then anyone can quickly defeat you, ਕਹਿੰਦਾ ਕੋਈ ਵੀ ਤੁਹਾਨੂੰ ਫਿਰ ਜਲਦੀ ਹੀ ਹਰਾ ਸਕਦਾ ਵਾ, ਹਰਾ ਸਕਦਾ ਹੈ। The old man continued, ਉਸ ਓਲਡ ਮੈਨ ਨੇ ਜਾਰੀ ਰੱਖਿਆ ਦੱਸਣਾ, ਉਹਨਾਂ ਨੂੰ ਸਮਝਾਉਣਾ। ਕਹਿੰਦੇ I ask that you stayed united. ਕਹਿੰਦਾ ਉਹਨੇ ਪੁੱਛਿਆ ਉਹਨਾਂ ਨੂੰ ਵਾਪਸ, ਕਹਿੰਦਾ ਮੈਂ ਕਹਿੰਦਾ ਪੁੱਛਿਆ ਤੁਸੀਂ ਇਕੱਠੇ ਮਿਲ ਕੇ ਰਹੋਗੇ? ਕਹਿੰਦਾ then the three sons understood theirs power in unity, ਤੇ ਏਕਤਾ ਵਿੱਚ ਮਤਲਬ ਕਿ ਉਹਨਾਂ ਨੇ ਯੂਨਿਟੀ ਦੀ ਮਤਲਬ ਕਿ ਪਾਵਰ ਨੂੰ ਸਮਝ ਗਏ ਉਹ, ਠੀਕ ਹੈ। ਤਿੰਨੋਂ ਪੁੱਤਰ ਉਹਦੇ ਏਕਤਾ ਦੀ ਪਾਵਰ ਨੂੰ ਸਮਝ ਗਏ। ਐਂਡ ਪ੍ਰੋਮਿਸ there father, ਤੇ ਉਹਦੇ ਫਾਦਰ ਨੂੰ ਪ੍ਰੋਮਿਸ ਕੀਤਾ ਕਿ they would all stay together, ਤੇ ਉਹ ਹਮੇਸ਼ਾ ਹੀ ਇਕੱਠੇ ਰਹਿਣਗੇ। Moral: there's strength in unity. ਏਕਤਾ ਵਿੱਚ ਬਲ ਹੈ। ਹਾਂਜੀ।